AAPKI AWAZ, समाचार आप तक।
ਐਪਰੀਹੈਂਡ ਕੀਤਾ ਹੈਗਾ। ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਜੇਕਰ ਉਹਨਾਂ ਕੋਲੇ ਕੋਈ ਵੀ ਅ, ਜਿਹੜਾ ਕਿ ਗੈਰ ਕਾਨੂੰਨੀ ਜਿਹੜਾ ਕੋਈ ਤੱਥ ਸਾਹਮਣੇ ਆਏਗਾ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ
ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਪੂਰੇ ਪੰਜਾਬ ਭਰ 'ਚ ਪੁਲਿਸ ਵੱਲੋਂ ਕੋਆਰਡੀਨੇਟ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਡੀਐਸਪੀ ਸੁਲਤਾਨਪੁਰ ਲੋਧੀ ਅਤੇ ਡੀਐਸਪੀ ਕਪੂਰਥਲਾ ਦੀ ਅਗਵਾਈ 'ਚ ਪੁਲਿਸ ਵੱਲੋਂ ਸਾਰਿਆਂ ਥਾਣਿਆਂ ਦੀ ਪੁਲਿਸ ਨੂੰ ਲੈ ਕੇ ਰੇਲਵੇ ਸਟੇਸ਼ਨ ਤੇ ਬੱਸ ਸਟੈਂਡਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਆਉਣ ਜਾਣ ਵਾਲੇ ਯਾਤਰੀਆਂ ਦੇ ਸਮਾਨ ਦੀ ਤਲਾਸ਼ੀ ਲਈ ਗਈ ਹੈ ਤੇ ਇਸ ਮੌਕੇ ਪੁਲਿਸ ਵੱਲੋਂ ਕੁਝ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਗਿਆ।
ਅ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਜਿਸ ਵਿੱਚ ਮਾਨਯੋਗ ਐਸਐਸਪੀ ਕਪੂਰਥਲਾ ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀਗੀ ਕਿ ਅਸੀਂ ਆਪਣੀ ਅ, ਸਾਰੀ ਫੋਰਸ ਦੇ ਨਾਲ ਜਿਹੜੇ ਹੈ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਨੂੰ ਚੈੱਕ ਕਰਾਂਗੇ ਅਤੇ ਕੋਈ ਵੀ ਜੇ ਕੋਈ ਸ਼ੱਕੀ ਬਣਾ ਅ, ਉੱਥੇ ਬੰਦਾ ਪਾਇਆ ਜਾਂਦਾ ਹੈ ਤੇ ਉਹਦੀ ਵੈਰੀਫਾਈ ਕੀਤਾ ਜਾਏਗਾ, ਉਹਨੂੰ ਸਰਚ ਕੀਤਾ ਜਾਏਗਾ। ਇਸ ਦੇ ਤਹਿਤ ਅੱਜ ਅ, ਡੀ- ਅ, ਸੁਲਤਾਨਪੁਰ ਲੋਧੀ ਸਬ ਡਿਵੀਜ਼ਨ ਦੇ ਚਾਰੇ ਐਸਐਚਓਜ਼ ਨੇ ਮੇਰੇ ਨਾਲ ਮਿਲ ਕੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ ਤੇ ਅਸੀਂ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲੇ ਤੱਕ ਅਸੀਂ ਤਿੰਨ ਤੋਂ ਚਾਰ ਵਿਅਕਤੀਆਂ ਨੂੰ ਐਪਰੀਹੈਂਡ ਕੀਤਾ ਹੈਗਾ। ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਜੇਕਰ ਉਹਨਾਂ ਕੋਲੇ ਕੋਈ ਵੀ ਅ, ਜਿਹੜਾ ਕਿ ਗੈਰ ਕਾਨੂੰਨੀ ਜਿਹੜਾ ਕੋਈ ਤੱਥ ਸਾਹਮਣੇ ਆਏਗਾ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ। ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਇਹ ਸਾਡੇ ਨਾਲ ਸਹਿਯੋਗ ਕਰਨ। ਜੇਕਰ ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਕਿਸੇ ਵੀ ਅ, ਗੈਰ ਸੰਵਿਧਾਨਿਕ ਜਾਂ ਕੋਈ ਗੈਰ ਕਾਨੂੰਨੀ ਤੱਥ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਹੁੰਦੀ ਹੈ ਤਾਂ ਪੁਲਿਸ ਨਾਲ ਬੇਝਿਜਕ ਚ- ਸਾਂਝੀ ਕਰਨ ਤਾਂ ਕਿ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਸਕੇ।
ਜਿਹੜਾ ਤੁਸੀਂ ਕਪੂਰਥਲਾ ਰੇਲਵੇ ਸਟੇਸ਼ਨ ਜਾਂ ਬੱਸ ਸਟੈਂਡ ਤੇ ਜਿਹੜਾ ਸਰਚ ਅਭਿਆਨ ਚਲਾਇਆ, ਕੀ ਕਾਰਨ ਕੀ ਹੈਗਾ?
ਇਹ ਅੱਜ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਈਗਲ ਥ੍ਰੀ ਆਪਰੇਸ਼ਨ ਦੇ ਤਹਿਤ ਹੁਕਮ ਹੋਇਆ ਸੀਗਾ, ਤੁਸੀਂ ਆਪਣੀ ਸਬ ਦੀ ਸਾਰੀ ਫੋਰਸ ਤੇ ਨਾਲ ਸਾਰੇ ਐਸਐਚਓ, ਪੀਸੀਆਰ ਅਸੀਂ ਲੈ ਕੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈਕਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈਗਾ ਇੱਕ ਦੋ ਨੂੰ, ਤੇ ਇਹ ਮੇਨ ਮੁੱਦਾ ਸਾਡਾ ਹੈਗਾ ਵੀ ਜਿਹੜਾ ਕੋਈ ਲੋਕਾਂ ਦੇ ਦਿਲ ਵਿੱਚ ਸੁਰੱਖਿਆ ਦੀ ਭਾਵਨਾ ਵਧੇ ਤੇ ਲੋਕ ਸਾਨੂੰ ਇਹਦੇ ਬਾਰੇ ਜੇ ਸਾਨੂੰ ਕੋਈ ਮਾੜੀ ਚੀਜ਼ ਨਜ਼ਰ ਆਉਂਦੀ ਤਾਂ ਅਸੀਂ ਉਹਨੂੰ ਰਾਉਂਡ ਅਪ ਕਰ ਸਕਦੇ।
ਸਰ, ਕਿਤੇ ਨਾ ਕਿਤੇ ਜਦੋਂ ਦੇਖਿਆ ਜਾਵੇ ਕਿ ਅ, ਜਿੱਦਾਂ ਗੈਂਗਸਟਰ ਵੱਲੋਂ ਧਮਕੀਆਂ ਵੀ ਮਿਲਦੀਆਂ ਹੈਗੀਆਂ ਵਾ, ਜੋ ਲੁੱਟਾਂ ਖੋਹ ਵੀ ਹੁੰਦੀਆਂ ਵਾ ਹੁੰਦੀਆਂ ਵਾ ਤੇ ਲੋਕ ਕਿਤੇ ਨਾ ਕਿਤੇ ਬੜਾ ਇੱਕ ਡਰ ਮਹਿਸੂਸ ਕਰਦੇ ਆ, ਕੀ ਕਹਿਣਾ ਚਾਹੋਗੇ ਜੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਦੇਖਿਆ ਹੋਣਾ ਨਵੇਂ ਸਾਲ ਦੇ ਉੱਤੇ ਵੀ ਜਾਂ ਹੁਣ ਜਦੋਂ ਦੇ ਸਾਡੇ ਐਸਐਸਪੀ ਸਾਹਿਬ ਆਏ ਹੈਗੇ ਆ, ਤੁਸੀਂ ਦੇਖਿਆ ਹੋਣਾ ਹਰ ਰੋਜ਼ ਪੀਸੀਆਰ ਜਾਂ ਹੋਰ ਪੁਲਿਸ ਦੇ ਹਰ ਰੋਜ਼ ਨਾਕੇ ਲੱਗਦੇ ਹੈਗੇ ਆ। ਇੱਥੇ ਹੁਣ ਮੇਰੇ ਨਾਲ ਵੀ ਚਾਰ ਐਸਐਚਓ, ਸਾਰੀ ਸਬ ਦੀ ਫੋਰਸ ਜਿਹੜੀ ਹੈਗੀ ਆ, ਇਸੇ ਤਹਿਤ ਹੀ ਅਸੀਂ ਇੱਥੇ ਸਰਚ ਅਭਿਆਨ ਚਲਾਇਆ ਹੋਇਆ।
ਸਰ, ਚੈਕਿੰਗ ਦੇ ਨਾਲ ਨਾਲ ਟੀ ਪੁਆਇੰਟਾਂ ਦੇ ਨਾਕੇ ਵੀ ਲਾਏ ਗਏ?
ਬਿਲਕੁਲ, ਨਾਕੇ ਵੀ ਲੱਗੇ ਹੋਏ ਆ ਸਾਰੇ ਸ਼ਹਿਰ ਦੇ ਆਲੇ ਦੁਆਲੇ। ਅਸੀਂ ਨਾਕੇ ਵੀ ਲੱਗਦੇ ਆ, ਰਾਤ ਨੂੰ ਵੀ ਲੱਗਦੀ ਸਾਡੀ ਗਸ਼ਤ ਲੱਗਦੀ ਹੈਗੀ ਆ। ਇੱਥੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਕਪੂਰਥਲਾ ਸਭ ਤੋਂ ਸੇਫ ਡਿਸਟ੍ਰਿਕਟ ਹੈਗਾ।
ਆਮ ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ?
ਆਮ ਪਬਲਿਕ ਨੂੰ ਇਹੀ ਹੈਗਾ ਵੀ ਜਿਹੜਾ ਨਸ਼ੇ ਦੀ ਰੋਕਥਾਮ ਲਈ ਰੋਕਥਾਮ ਲਈ ਪੁਲਿਸ ਦਾ ਸਾਥ ਦਿਓ। ਜੇ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ ਤਾਂ ਉਹਦੇ ਬਾਰੇ ਜ਼ਰੂਰ ਤੋਂ ਜ਼ਰੂਰ ਪੁਲਿਸ ਨੂੰ ਜਾਣਕਾਰੀ ਦਿਓ। Thank you.